ਸਤਿ ਸ੍ਰੀ ਅਕਾਲ ਬੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਉਹਨਾਂ ਮਨੁੱਖਾਂ ਜਾਂ ਉਹਨਾਂ ਇਨਸਾਨਾਂ ਨੂੰ ਮੁਖਾਤਬ ਹੋ ਕੇ ਦੱਸਦੇ ਪਏ ਨੇ ਕਿ ਜਿਹੜੇ ਨਵੇਂ ਸਾਲ ਦੀਆਂ ਖੁਸ਼ੀਆਂ ਨੂੰ ਮਨਾਉਂਦੇ ਨੇ ਨਵੇਂ ਸਾਲ ਦੇ ਤਿਹਾਰ ਤੇ ਜਸ਼ਨ ਮਨਾਉਂਦੇ ਨੇ ਉਹ ਬੜੀ ਸ਼ਮਾ ਦੇ ਨਾਲ ਇਹ ਗੱਲ ਕਰਦੇ ਨੇ ਕਿ ਇਹ ਸਿਰਫ ਜਗਤ ਦੀ ਬੇੜਾ ਚਾਲ ਹੈ ਖੈਰ ਕੀ ਕਹਿੰਦੇ ਨੇ ਗਿਆਨੀ ਸੰਤ ਸਿੰਘ ਮਸਕੀਨ ਜੀ ਇਹ ਆਪਾਂ ਚੱਲ ਕੇ ਦੇਖ ਲੈਣਾ ਐ ਇਸ ਦੀ ਕਥਾ ਦੇ ਵਿੱਚ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਰਿਕੁਐਸਟ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਹੋ ਦਿਲ ਮਹਿਕਾਂ ਮਜਬੂਰੀ ਕਿਉਂਕਿ ਦਿਨ ਤੇ ਨਹੀਂ ਸੀ ਜਿਸ ਦਿਨ ਸਮੇਂ ਦਾ ਜਨਮ ਹੋਇਆ ਜਾਂ ਇਹ ਕਹਵਾ ਦਿਨ ਦੇ ਨਾਲ ਜਦ ਸਮੇਂ ਦਾ ਜਨਮ ਹੋਇਆ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ अगरਸੀਂ ਯਾਦ ਕਰੀਏ ਉਹ ਨਵਾਂ ਦਿਨ ਨਵਾਂ ਸਾਲ ਉਤੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਇਸ ਵਾਰ ਸੇ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਤਵਾਰ ਨਾ ਜੋਗੀ ਜਾਣੇ ਰੁਤ ਮਾ ਨਾ ਕੋਈ ਜਾ ਕਰ ਤਸਰਟੀ ਕੋ ਸਹਜੇ ਆਪੇ ਜਾਣੇ ਸੋਈ ਤੋ ਫਿਰ ਨਵਾਂ ਸਾਲ ਮਨਾਣਾ ਗੁਸਤਾਖੀ ਮਾਫ ਕਹਿੰਨ ਜਗਤ ਕੀ ਪੇੜਾ ਚ ਕੁਛ ਨਹੀਂ ਕੁਛ ਨਹੀਂ ਅਰ ਹਜ਼ਰਤ ঈਸਾ ਦਾ ਜਨਮ ਦਿਨ ਇਹ ਕਿਰ 25 ਦੰਬਰ ਨੂੰ ਕਿਦਰੇ ਹੋਏ ਸਨ ਤੇ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੁੰਦੀ ਹੈ ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਤੋ ਇਹ ਤੇ ਹਜ਼ਰਤ ঈਸਾ ਦਾ ਜਨਮ ਦਿਨ ਹੋਇਆ ਨਵਾਂ ਸਾਲ ਥੋੜੀ ਹੋਇਆ ਇਕ ਚੇਤਰ ਇਕ ਚੇਤ ਨੂੰ ਰਾਜੇ ਬਿਕਰਮਾ ਜੇਤ ਦਾ ਜਨਮ ਹੋਇਆ ਸੀ ਬਿਕਮਈ ਸੰਮਤ ਇਹ ਜੀ ਬਿਕਮਈ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਬਿਕਮਾ ਜੇਤ ਦਾ ਜਨਮ ਹੋਇਆ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦੇ ਤੁਸੀਂ ਕਿਸੇ ਰਵਾਇਦੇਸ਼ ਵਿੱਚ ਨਹੀਂ ਦੇਖੋਗੇ ਬਾਈ 23 ਦੇਸ਼ ਨੇ ਇਸਲਾਮੀ ਇੱਕ ਦੇਸ਼ ਵੀ ਨਹੀਂ ਮੰਨਦਾ ਉਹਨਾਂ ਦਾ ਇਹ ਜਿਹੜੀ ਸੰਮਤ ਹੈ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਇਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਔਰ ਉਹ ਆਪਣੇ અવਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੌਮ ਦੀ ਘਟਨਾ ਨਵਾਂ ਸਾਲ ਤੇ ਉਸ ਦਿਨ ਆਰੰਭ ਹੁੰਦਾ ਹੈ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਚਕੇ ਕੇ ਆਇਆ ਪ੍ਰੇਨਾਨੇ ਕਿਛਾਈ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੇ ਨਵਾਂ ਸਾਲ ਹੈ ਇਸ ਕੈਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਦਾ खैर ਮਗਰ ਤਾਂ ਸਰੀ ਹੈ ਤੇ ਵਿਚਾਰ ਜੋ ਹੈ ਗੱਲ ਆ ਗਈ ਥੇ ਸਵਾਰ ਨਾ ਜੋਗੇ ਜਾਣੇ ਰੁਤ ਮਾ ਨਾ ਕੋਈ ਜਾ ਕਰ ਤਾਂ ਸਲ ਟੇਖੋ ਸਾਜੇ ਆਪੇ ਜਾਣੇ ਸੋਈ ਹਜ਼ਰਤ ਈਸਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੀ ਪ੍ਰਭਾਵ ਹੈ ਕੁਛ ਮਨੋਚਿੰਤਕ ਤੇ ਮੰਨ ਦੇ ਨੇ ਬਾਹਰ ਦੇ ਰੂਪ ਦੇ ਰੇਖਾ ਦੇ ਪਾਵੇਂ ਕੋਈ ਹਿੰਦੂ ਦਿਖਾਈ ਦਿੰਦਾ ਜੈ ਨਹੀਂ ਦਿਖਾਈ ਦਿੰਦਾ ਬੋਧੀ ਦਿਖਾਈ ਦਿੰਦਾ ਸਿੱਖ ਦਿਖਾਈ ਦਿੰਦਾ ਬਹੁਤਾਂ ਦੇ ਸਭ ਕ੍ਰਿਸਚਨ ਨੇ ਨੇ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਹੈ ਕੇਕ ਕਟੋ ਮੋਮਬਤੀਆਂ ਫੂਕੋ ਜਾਂ ਜਲਾਓ ਇਦੇ ਸਭ ਇਸਾਈ ਰਸਮਾਂ ਹੈ। ਭਾਸ਼ਾ, ਪਹਿਰਾਵਾ, ਤਮ ਤਮੇਜ਼, ਤਮਦਨ ਕਲਚਰ ਸਭ ਤੇ ਇਸਾਈਤ ਚਾਈ ਹੋਈ ਹੈ। ਸਭ ਤੇ ਚਾਈ ਹੋਈ ਹੈ। ਵਿਦਵਾਨ ਉਹ ਕਹਿੰਦੇ ਨੇ ਕੀ ਹੋਇਆ ਜੈਨੀ ਹੈ, ਬੋਧੀ ਹੈ, ਹਿੰਦੂ ਹੈ, ਮੁਸਲਮ ਹੈ, ਸਿੱਖ ਹੈ। ਸਭ ਤੇ ਇਸਾਈਤ ਚਾਈ ਹੋਈ ਹੈ। ਵਿਆਪਕ ਰੂਪ ਦੇ ਚਾਈ ਹੈ। ਹੈ ਵਿਚਕਾਰ ਦੰਡਾ ਲਾ ਕੇ ਏ پیغمبر ਜਿਸ ਦੀ ਇਤਨੀ ਵੱਡੀ ਉਮਤ ਹੈ ਕਿਤਨਾ ਵੱਡਾ ਪ੍ਰਭਾਵ ਹੈ ਪਤਾ ਹੈ ਕੀ ਕਹਿੰਦਾ ਇਹਨੂੰ ਮੈਂ ਕਈ ਦਿਨ ਸੋਚਿਆ ਸੋਚਣ ਤੋਂ ਬਾਅਦ ਮੈਂ ਸਟੇਜ ਤੇ ਲੈਣ ਤੋਂ ਮੈਨੇ ਲਿਆਂਦਾ ਸੀ ਮੈਂ ਸੋਚਦਾ ਸੀ ਨਹੀਂ ਕਿ ਇਹਨੂੰ ਨਿਗਰਿਖਣ ਕਰਨਾ ਪਏਗਾ ਖੋਖਣਾ ਪਏਗਾ ਕਿ ਗੱਲ ਕਿਸ ਹੱਦ ਤੱਕ ਸਹੀ ਹੈ ਫਿਰ ਮੈਨੂੰ ਮਹਿਸੂਸ ਹੋਇਆ ਨਹੀਂ ਮੈਂ ਗਲਤੀ ਤੇ ਆਂ ਕਿ ਵਕਤ ਦਾ ਪੈਗੰਬਰੀ ਪੁਰਸ਼ ਠੀਕ ਠੀਕ ਤੇ ਰਹੇ। ਈਸਾ ਕਹਿੰਦਾ ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਉਠ ਸੋਈ ਦੇ ਨੱਕੇ ਵਿੱਚੋਂ ਲੰਘ ਗਿਆ ਹੈ। ਲੰਘ ਗਿਆ। ਕਹਿੰਦਾ ਮੈਂ ਮਨ ਲਵਾਂਗਾ। ਮੈਂ ਕਿੰ ਤੋ ਪਰੰਤੋ ਨਹੀਂ ਕਰਾਂਗਾ। ਮੈਂ ਸ਼ੱਕ ਸ਼ੋਭਾ ਨਹੀਂ ਕਰਾਂਗਾ। ਮੈਨੂੰ ਕਿਸੇ ਪ੍ਰਕਾਰ ਦਾ ਸ਼ੱਕ ਨਹੀਂ ਹੋਵੇਗਾ ਮੈਂ ਤਸلیم ਕਰ ਲਵਾਂਗਾ ਹੋ ਗਿਆ ਹੋਵੇਗਾ ਹੋ ਗਿਆ ਹੋਵੇਗਾ ਸ਼ਾਇਦ ਇਤਨਾ ਛੋਟਾ ਉੱਠ ਹੋਵੇ ਇਹ ਕੋਈ ਸੂਈ ਦਾ ਨੱਕਾ ਹੀ ਇਤਨਾ ਵੱਡਾ ਹੋਵੇ ਚਲੋ ਮੈਂ ਮੰਨ ਲਵਾਂਗਾ ਕਿਉਂਕਿ ਜਿਸ ਇਲਾਕੇ ਦੇ ਵਿੱਚ ਰਹਿਣ ਵਾਲੇ ਸਨ ਉੱਥੇ ਸਭ ਤੋਂ ਵੱਡਾ ਜਾਨਵਰ ਉੱਠ ਅਰਬ ਦੇਸ਼ਾਂ ਵਿੱਚ ਪਰ ਮਰੂਥਲ ਤੋ ਇਹ ਸੌ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਕਿ ਉਠ ਸੋਈ ਦੇ ਨਖੇ ਦੇ ਚੋਂ ਲੰਘ ਗਏ ਬਿਨਾਂ ਸ਼ੱਕੋ ਸ਼ੋਭਾ ਦੇ ਮੈਂ ਮਨ ਲਵਾਗਾ ਅਗਰ ਮੈਨੂੰ ਕੋਈ ਇਹ ਆਖੇ ਕਿ ਚੋਟੀ ਦਾ ధਨਵਾਨ ਭਗਵਾਨ ਤੱਕ ਪਹੁੰਚ ਗਿਆ ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ ਪੀਸਾ ਦੇ ਇਹ ਬੋਲ ਹੈਰਾਨਗੀ ਹੋਈ ਕਿਉਂ ਕਿਉਂ ధਨਵਾਨ ਬਾਰ ਬੁਖੀ ਆਉਂਦਾ ਹੈ ਉਦੀ ਮਨੋਵਿਰਤੀ ਉਦੀ ਦਿਮਾਗੀ ਸ਼ਕਤੀ ਉਦੀ ਸਰੀਰਕ ਸ਼ਕਤੀ ਸਭ ਬਾੜ ਉਲਜੀ ਹੋਈ ਹੁੰਦੀ। ਅੰਤਰਮੁਖੀ ਹੁੰਦਾ ਹੀ ਨਹੀਂ। ਤੇ ਅੰਤਰਮੁਖੀ ਹੋਏ ਬਿਨਾ ਧਾਰਮਕ ਹੋਣਾ ਅਖ ਹੈ। ਅੰਤਰਮੁਖੀ ਹੋਏ ਬਿਨਾ ਪ੍ਰਮਾਤਮਾ ਦੇ ਨੇੜੇ ਜਾਣਾ ਅਖ ਹੈ। ਕਿਉਂਕਿ ਪ੍ਰਮਾਤਮਾ ਨੂੰ ਕਿੱਥੋਂ ਲੱਭਾਂਗੇ ਸਾਗਰ ਦੇ ਚੋਂ, ਜ਼ਮੀਨ ਦੇ ਚੋਂ, ਆਸਮਾਨ ਦੇ ਚੋਂ, ਸੂਰਜ ਚੰਦ ਤਾਰਿਆਂ ਦੇ ਚੋਂ? ਨਹੀਂ ਆਪਣੇ ਵਿੱਚੋਂ, ਨੌ ਨਿਦ ਅਮਰਦ। ਪ੍ਰਭ ਦਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ ਜੋ ਆਪਣੇ ਨੇੜੇ ਨੇ ਤੇ ਆਪਣੇ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ ਤੇ ਕਿਸ ਤਰ੍ਹਾਂ ਧਾਰਮਿਕ ਹੋਵੇਗਾ ਜਿਹੜਾ ਮਨੁੱਖ ਉਸਤਾ ਫੇ ਮਾਪਨੇ ਬਾਰ ਬਾਰ ਮਾਫੀ ਮੰਗ ਲਾ ਮਾਪੁਰਖਾਂ ਦੇ ਬੋਲ ਨੇ ਤੁਹਾਡੇ ਸਾਹਮਣੇ ਰੱਖੇ ਜਿਹੜਾ ਮਨੁੱਖ ਜਿਤਨਾ ਬਾਰ ਮੁਖੀ ਹੋਵੇਗਾ ਉਤਨਾ ਹੀ ਅਧਾਰਮਿਕ ਹੋਵੇਗਾ ਉਤਨਾ ਹੀ ਅਧਾਰਮਿਕ ਉਤਨਾ ਹੀ ਸੰਸਾਰੀ ਹੋਵੇਗਾ ਜਾਂ ਨਾਲ ਕਹੇ ਤਾਂ ਉਤਨਾ ਹੀ ਹੰਕਾਰੀ ਹੋ ਜਿਹੜਾ ਮਨੁੱਖ ਆਪਣੇ ਨੇੜੇ ਹੋਵੇਗਾ ਉਹ ਉਤਨਾ ਹੀ ਪਰਮਾਤਮਾ ਦੇ ਨੇੜੇ ਹੋਵੇਗਾ ਜਿਹੜਾ ਮਨੁੱਖ ਆਪਣੇ ਅੰਦਰ ਪ੍ਰਵੇਸ਼ ਕਰ ਗਿਆ ਉਹਨੇ ਤੇ ਪਰਮਾਤਮਾ ਦਾ ਦਵਾਰ ਖੜਕਟਾ ਦਿੱਤਾ ਹੈ ਦਰਮਾ ਗੇਠਾ ਡੇ ਦਰਵਾਜ਼ ਤੁਜ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੇ ਜੇ ਖੋਲ ਕੇ ਵਾਹ اے ਪ੍ਰਭੂ ਆਪਣਾ ਦਰਵਾਜ਼ਾ ਖੋਲ ਓਣ। ਇਦਾਂ ਮਤਲਬ ਕਬੀਰ ਕਹਿ ਰਹੇ ਨੇ ਮੈਂ ਅੰਤਰਮੁਖੀ ਹੋ ਗਿਆ। ਸਾਰੋਂ ਪਾਸੇ ਸਿਮਟ ਕੇ ਮੈਂ ਆਪਣੇ ਅੰਦਰ ਆ ਗਿਆ। ਹੁਣ ਇਹ ਦਰਵਾਜ਼ਾ ਮੈਂ ਨਹੀਂ ਖੋਲ ਸਕਦਾ ਮੈਂ ਤੇਰੇ ਦਰ ਤੱਕ ਤੇ ਪਹੁੰਚ ਸਕਦਾ। ਤੇਰਾ ਦਰ ਖੋਲ ਨਹੀਂ ਸਕਦਾ। ਇਹ ਦਰ ਤੂੰ ਆਪ ਖੋਲ। ਦਰਮਾ ਦੇ ਠਾਂਡੇ ਦਰਬਾਰ ਦਰਮਾ ਵੇ ਮੈਂ ਤੇਰੇ ਦਰ ਤੇ ਖੜਾ। ਆ ਗਏ ਆਂ ਤੇਰੇ ਦਰ ਤੇ ਬੜੀ ਵੱਡੀ ਗੱਲ ਹੈ ਤੋ ਕਿਸ ਤਰ੍ਹਾਂ ਮੰਨ ਲਈਏ ਕਬੀਰ ਤੂੰ ਪਹੁੰਚ ਗਏਂ ਪ੍ਰਮਾਤਮਾ ਦੇ ਦਰ ਤੇ ਕਿਸੇ ਮੰਦਰ ਦੇ ਚ ਪਹੁੰਚ ਗਏਂ ਮਸਜਿਦ ਦੇ ਚ ਪਹੁੰਚ ਗਏਂ ਗੁਰਦੁਆਰੇ ਪਹੁੰਚ ਗਏਂ ਗੁਰਦੁਆਰੇ ਤੇ ਬੂਏ ਤੇ ਪਹੁੰਚ ਗਏਂ ਕਿਸੇ ਮੰਦਰ ਦੇ ਦਰਵਾਜ਼ੇ ਤੇ ਪਹੁੰਚ ਗਏਂ ਕਿਸੇ ਮਸਜਿਦ ਦੇ ਕਿਸੇ ਚਰਚ ਦੇ ਦਰਵਾਜ਼ੇ ਦੇ ਨਹੀਂ ਆਪਣੇ ਜੀਵਨ ਦੇ ਦਵਾਰ ਤੇ ਪਹੁੰਚ ਗਏਂ ਅੰਤਰਮੁਖੀ ਹੋ ਸਕੇ ਕਿਸੇ ਵਕਤ ਮੈਂ ਖੋਲਾਂਗਾ ਮਹਾਰਾਜ ਨੇ ਦਰ ਦੀ ਵਿਆਖਿਆ ਵੀ ਕੀਤੀ ਹੈ ਜਿਤ ਦਰ ਵਸੇ ਰਾਮ ਕੱਲੀ ਮੱਲਾ ਪਹਿਲਾ ਜਿਤ ਦਰ ਵਸੇ ਕਵਨ ਦਰ ਕਹੀਏ ਜਿੱਥੇ ਤੂੰ ਰਹਿਣਾ ਹੈ ਉਹ ਦਰ ਕਿੱਥੇ ਉਸ ਦਰ ਨੂੰ ਕੀ ਆਖਦੇ ਨੇ ਜਿਤ ਦਰ ਵਸੇ ਕਵਨ ਦਰ ਕਹੀਏ ਦਰਾਂ ਭੀਤਰ ਦਰ ਕਵਨ ਲੈ ਇਹ ਜੋ ਭੀਤਰ ਹੈ ਅੰਦਰ ਹੈ ਦਰਵਾਜ਼ਾ ਬਾਹਰ ਦਾ ਨਹੀਂ ਹੈ ਇਸ ਅੰਦਰ ਦੇ ਦਰਵਾਜ਼ੇ ਤੱਕ ਕੌਣ ਪਹੁੰਚੇ ਇਸ ਭੀਤਰ ਦੇ ਦਰ ਤੱਕ ਕੌਣ ਪਹੁੰਚੇ ਅੰਤਰਮੁਖੀ ਹਰ ਮਨੁੱਖ ਨੇ ਜਿਤਨੇ ਲਾਇਕ ਬਿਜ਼ੀ ਹੋ ਜਾਏ ਮਸਰੂਕ ਹੋ ਜਾਏ ਉਹ ਉਤਨੇ ਹੀ ਬਾਰਮੁਖੀ ਹੁੰਦੇ ਕਲਾ ਸੰਗੀਤ ਕਵਤਾ ਨਿਰਤ ਸੰਗਤ ਰਾਸ਼ੀ ਤਰ੍ਹਾਂ ਤਰ੍ਹਾਂ ਦੀ ਕਲਾ ਦਾ ਜਨਮ ਕਿਸ ਨੂੰ ਉਹਨਾਂ ਲੋਕਾਂ ਨੇ ਦਿੱਤਾ ਹੈ ਜੋ ਥੋੜੇ ਜਿਹਾ ਆਪਣੇ ਨੇੜੇ ਆਏ ਤੇ ਜਿਨ੍ਹਾਂ ਨੇ ਸਮਾ ਕਢਿਆ ਆਪਣੇ ਆਪ ਦੇ ਨੇੜੇ ਆਣ ਦਾ ਤੇ ਧਰਮ ਦਾ ਜਨਮ ਤੇ ਉਹਨਾਂ ਦੇ ਅੰਦਰ ਹੋਇਆ ਜੋ ਬਿਲਕੁਲ ਆਪਣੇ ਅੰਦਰ ਪ੍ਰਵੇਸ਼ ਕਰ ਗਏ ਆਪਣੇ ਅੰਦਰ ਪ੍ਰਵੇਸ਼ ਕਰ ਗਏ ਦੋ ਸ਼ਬਦ ਮੈਨੂੰ ਕਹਿਣ ਦੇਣਾ ਜਿਤਨਾ ਬਾਹਰ ਮੁਖੇ ਮਨੁੱਖ ਹੋਵੇਗਾ ਉਤਨੇ ਹੀ ਅਧਾਰਮਕ ਕੁਝ ਵੀ ਸਮਝ ਨਹੀਂ ਹੋਏ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੀ ਮਹਿਕ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਨੂਰ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੋਈ ਪ੍ਰਮਾਤਮਾ ਦੇ ਗੀਤ ਨਾਦ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਰਸ ਦਾ ਪਤਾ ਚੱਲਦਾ ਹੈ ਕੋਈ ਰਸ ਹੈ ਕੋਈ ਨਾਦ ਹੈ ਕੋਈ ਰੂਪ ਹੈ ਕੋਈ ਰੰਗ ਹੈ ਐਸਾ ਰੰਗ ਜੋ ਆਕਾਰ ਨਹੀਂ ਰੱਖਦਾ ਫਿਰ ਵੀ ਰੰਗ ਹੈ ऐसा रूप जो आकार नहीं रखता फिर भी अनुपम है आरोप है अनूप है कलगी दरबार कोई रूप नहीं तेरा फिर भी तू बहुत सुंदर है बहुत सुंदर है कि पहेली हो गई जब आकार ही नहीं है तो तू सुंदर है बहुत सुंदर है बहुत सुंदर है आरोप है अनूप है ਇਸ चीज ਦਾ ਪਤਾ ਕਦੋਂ ਚੱਲਦਾ ਹੈ ਜਦ ਮਨੁੱਖ ਥੋੜਾ ਜਿਆ ਆਪਣੇ ਨੇੜੇ ਆਉਂਦਾ ਹੈ। ਤੋ ਮੈਂ ਫਿਰ ਦੁਹਰਾ ਦੇਣਾ ਇੱਕ ਮਨੁੱਖ ਜਿਤਨਾ ਪਦਾਰਥ ਦੇ ਨੇੜੇ ਆਪਣੇ ਨੇੜੇ ਨਹੀਂ ਪਦਾਰਥਾਂ ਬਾਰੇ ਬਹੁਤ ਕੁਝ ਜਾਣਦਾ ਹੈ ਇੱਕ ਵਿਗਿਆਨਕ ਬਹੁਤ ਕੁਝ ਜਾਣਦਾ ਹੈ। ਮਨੁੱਖ ਜਿਤਨਾ ਪਰਿਵਾਰ ਦੇ ਨੇੜੇ ਆਪਣੇ ਨੇੜੇ ਨਹੀਂ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ। ਕੁਝ ਵੀ ਨਹੀਂ ਜਾਣਦਾ। ਇੱਕ ਮਨੁੱਖ ਜਿਤਨਾ ਪਤਨੀ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ ਬਹੁਤ ਕੁਝ ਜਾਣਦਾ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਆਪ ਤਾਂ ਕਾਜੋ ਕਰੇ ਵਿਚਾਰ ਤਿਸ ਜੰਮ ਕੰਕਰ ਨਹੀਂ ਕਰੇ ਇੱਕ ਵਾਰ ਮਨੁੱਖ ਇਤਨਾ ਬਾਰਮੁਖੀ ਕਿਉਂ ਹੋ ਗਿਆ ਧਾਰਮਿਕ ਮਨੋਵਿਗਿਆਨ ਕਹਿੰਦਾ ਬਾਹਰ ਜੋ ਇਹ ਪਦਾਰਥ ਦਾ ਜਗਤ ਹੈ ਨੂੰ ਆਪਣੇ ਅਨੁਕੂਲ ਕਰਨਾ ਹੈ ਆਵਾਂ ਨੂੰ ਆਪਣੇ ਅਨੁਕੂਲ ਕਰਨਾ ਹੈ ਪਾਣੀ ਨੂੰ ਆਪਣੇ ਅਨੁਕੂਲ ਕਰਨਾ ਹੈ ਧਰਤੀ ਨੂੰ ਆਪਣੇ ਅਨੁਕੂਲ ਕਰਨਾ ਹੈ ਅਗਨੀ ਨੂੰ ਆਪਣੇ ਅਨੁਕੂਲ ਕਰਨਾ ਹੈ जो मेरे अनुकूल नहीं है उसको मैं सुख नहीं ले सकदा मैं बंदे नु अपने अनुकूल करना है मैं हुक्म कीता ते उणो मानना पए मानना इक कोई मनुक हुक्म मंदे बाकी नहीं ओ नौकर है सारा देश हुक्म मंदे हुक्मरान है हुक्मरान ते राजा है ते बादशाह ਅਜੇ ਮੇਰਾ ਹੁਕਮ ਸਿਰਫ ਇੱਕੋ ਹੀ ਬੰਦੇ ਤੇ ਚੱਲਦਾ ਜੋ ਮੇਰਾ ਮੁਲਾਜ਼ਮ ਹੈ ਤੇ ਮੇਰਾ ਨੌਕਰ ਹੈ ਅੰਦਰ ਪੀੜਾ ਰਹਿੰਦੀ ਹੈ ਇਸਤੇ ਤੇ ਮੇਰਾ ਹੁਕਮ ਚੱਲਦਾ ਹੈ ਬਾਕੀਆਂ ਤੇ ਨਹੀਂ ਬਾਕੀ ਨਹੀਂ ਮੰਨਦੇ ਹਕੂਮਰਾਨੀ ਦਾ ਜਨਮ ਇੱਥੋਂ ਹੋਇਆ ਮੈਂ ਸਿਰਫ ਪਦਾਰਥ ਨੂੰ ਹੀ ਆਪਣੇ ਅਨੁਕool ਨਹੀਂ ਕਰਨਾ ਸਿਰਫ ਹਵਾ ਤੇ ਪਾਣੀ ਨੂੰ ਹੀ ਆਪਣੇ ਅਨੁਕool ਨਹੀਂ ਕਰਨਾ ਮੈਂ ਮਨੁੱਖਾ ਨੂੰ ਵੀ ਆਪਣੇ ਅਨੁਕool ਕਰਨਾ ਧਰਮ ਦਾ ਜਨਮ ਉਹਨਾਂ ਲੋਕਾਂ ਨੇ ਉਸਨੂੰ ਜਨਮ ਦਿੱਤਾ ਤੇ ਇਸ ਸਮਝ ਨੂੰ ਜਨਮ ਦਿੱਤਾ ਕਿ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕool ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਜਿਤਨੇ ਚਿਰ ਤੱਕ ਮਨੁੱਖ ਪਦਾਰਥਾਂ ਨੂੰ ਆਪਣੇ ਅਨੁਕੂਲ ਨਹੀਂ ਕਰ ਸਕਦਾ ਪਦਾਰਥਾਂ ਤੋਂ ਸੁਖ ਨਹੀਂ ਲੈ ਸਕਦਾ ਜਿੰਨੇ ਚਿਰ ਤੱਕ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰੇਗਾ ਆਨੰਦ ਨਹੀਂ ਲੈ ਸਕਦਾ ਨਹੀਂ ਲੈ ਸਕਦਾ ਕਿਵੇਂ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰੀਏ ਕਿਵੇਂ ਕਲਪੜੇ ਸਾਹਮਣੇ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ ਗੁਰ ਸਿੱਖ ਮੇਂਤ ਚਲੋ ਗੁਰ ਚਾਲੀ ਜੋ ਗੁਰ ਕਹੇ ਸੋਈ ਭਲ ਮਾਨੋ ਔਰ ਹਰ ਕਥਾ ਨੇ ਰਾਦੇ ਨਹੀਂ ਤੇ ਹੰਕਾਰ ਦਾ ਇੱਕ ਬੀਜ ਨਹੀਂ ਹੈ ਮੈਂ ਦੋਵੇਂ ਪੰਕਤੀਆਂ ਆਪ ਨੂੰ ਸਰਵਨ ਕਰਾਵਾਂ ਤੇ ਸਮਾਪਤੀ ਅੰਬੜ ਕਉ ਕੁਲੇਨ ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਗਿਆਨ ਤੇ ਸਵਸਤੇ ਸੀ ਭਗਵਾਨ ਦੇ ਨੇੜੇ ਜਾਈਏ ਗਿਆਨ ਤੇ ਸਵਸਤੇ ਸੀ ਨਿਰੰਕਾਰ ਦੇ ਨੇੜੇ ਜਾਈਏ ਗਿਆਨ ਹੰਕਾਰ ਦੇ ਨੇੜੇ ਲੈ ਕੇ ਚਲਾ ਗਿਆ ਉਸਤਾਫੀ ਮਾ ਜਿੰਨਾ ਵੱਡਾ ਗਿਆਨੀ ਉਤਨਾ ਵੱਡਾ ਹੰਕਾਰੀ ਮੈਂ ਐਸਾ ਦੇਖੇ ਹੰਕਾਰ ਨੂੰ ਟੇਕਣ ਵਾਸਤੇ ਗਿਆਨ ਚਾਹੀਦਾ ਅਗਿਆਨ ਦੇ ਆਸਰੇ ਤੇ ਹੰਕਾਰ ਨਹੀਂ ਖੜਾ ਹੁੰਦਾ ਧਾਮ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਚੋਰੀ ਦੇ ਆਸਰੇ ਤੇ ਨਹੀਂ ਇੱਕ ਮਨੁੱਖ ਕਹਿ ਸਕਦਾ ਮੈਂ ਮਾੜਾ ਮੋਟਾ ਦਾਣਾ ਹੀ ਨਹੀਂ ਬਹੁਤ ਵੱਡਾ ਦਾ ਨਹੀਂ ਆ ਭਰੀ ਮਹਿਫਿਲ ਵਿੱਚ ਕਿਸ ਤਰ੍ਹਾਂ ਕਹਿ ਸਕਦਾ ਮੈਂ ਮਾੜਾ ਮੋਟਾ ਚੋਰ ਨਹੀਂ ਆ ਬਹੁਤ ਵੱਡਾ ਚੋਰ ਕਿਵੇਂ ਕਹੇਗਾ ਚੋਰੀ ਤੇ ਹੰਕਾਰ ਕੀ ਖੜਾ ਹੋਏਗਾ ਧਾਮ ਤੇ ਹੰਕਾਰ ਖੜਾ ਹੋਵੇਗਾ ਇਹ ਵੀ ਮੈਂ ਅਰਜ਼ ਕਰ ਸਕਦਾ ਇਸੇ ਤਰੀਕੇ ਨਾਲ ਗਿਣਤੀ ਕਰਦੇ ਜਾਣਾ ਗੁਣਾ ਦੇ ਉੱਤੇ ਹੰਕਾਰ ਆਪਣੀ ਯਾਤਰਾ ਕਰਦਾ ਹੈ ਹਮ ਬੜ ਕਉ ਕੁਲੀਨ ਹਮ ਪੰਡਤ ਹਮ ਜੋਗੀ ਸਨਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਇਹ ਬੁੱਧ ਕਬੇ ਨਾ ਨਾਸੀ ਕਹਿ ਰਵਦਾ ਸਭੇ ਨਹੀਂ ਸਮਝਸ ਬੋਲ ਪਰੇ ਜੈਸੇ ਬੌਰੇ ਬੌਰੇ ਕਹਿੰਦੇ ਨੇ ਪਾਗਲ ਨੋ ਸਾਰਾ ਜਗਤ ਪਾਗਲ ਹੈ ਜਿਸ ਅਗਨੀ ਦੇ ਨਾਲ ਦੀਵਾ ਜਲਾ ਕੇ ਘਰ ਨੂੰ ਰੋਸ਼ਨ ਕਰਨਾ ਚਾਹੀਦਾ ਉਸ ਅਗਨਾਲ ਆਪਣੇ ਘਰ ਨੂੰ ਭੂਕਦੇ ਪਰ ਜਿਸ ਗਿਆਨ ਕਰਕੇ ਭਗਵਾਨ ਨੂੰ ਪ੍ਰਾਪਤ ਕਰਨਾ ਚਾਹੀਦਾ ਸੀ ਨਿਰੰਕਾਰ ਨੂੰ ਕਿਤੇ ਹੰਕਾਰ ਨੂੰ ਜਨਮ ਦੇ ਰਹਿ ਕਿਤੇ ਅਗਨਾਲ ਆਪਣਾ ਘਰ ਸਾੜ ਦੇ ਪੈਣਾ দান ਤੋਂ ਹੰਕਾਰ ਸੇਵਾ ਤੋਂ ਹੰਕਾਰ ਅਰ ਇਸੇ ਤਰੀਕੇ ਨਾਲ ਕਵਤਾ ਤੋਂ ਹੰਕਾਰ ਕੰਡਤਾਈ ਤੋਂ ਹੰਕਾਰ ਸੇਵਾ ਤੋਂ ਹੰਕਾਰ ਹੱਦੋਂ ਵੀ ਇੱਕ ਬੀਜ ਨਹੀਂ ਹੈ ਸੰਕਾਰ ਦਾ ਹੰਕਾਰ ਦੇ ਹਜ਼ਾਰਾਂ ਬੀਜ ਲੈ ਔਰ ਹਜ਼ਾਰਾਂ ਬੀਜਾਂ ਤੋਂ ਕੈਦਾ ਹੁੰਦਾ ਹੈ ਪ੍ਰਕਿਰਤੀ ਨੇ ਹਰ ਫਲ ਦਾ ਬੀਜ ਇੱਕ ਬਣਾਇਆ ਹੈ ਲੇਕਿਨ ਹੰਕਾਰ ਦੇ ਹਜ਼ਾਰਾਂ ਬੀਜ ਲੈ ਤੋਂ ਮੈਂ ਫਿਰ ਦੁਹਰਾਵਾ ਆਪਣੇ ਆਪ ਨੂੰ ਜਿੰਨੇ ਚਿਰ ਤੱਕ ਮਨੁੱਖ ਪਰਮਾਤਮਾ ਦੇ ਅਨੁਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਪਰਮਾਤਮਾ ਦੀ ਸ਼ਕਤੀ ਉਸ ਨੂੰ ਨਹੀਂ ਮਿਲ ਸਕਦੀ ਜਿਤਨੇ ਚਿਰਤਕ ਪਦਾਰਥ ਨੂੰ ਆਪਣੇ ਅਨੁਕੂਲ ਨਹੀਂ ਕਰਦਾ ਇਹ ਪਦਾਰਥ ਕੋ ਵੀ ਸੁੱਖ ਨਹੀਂ ਲੈ ਸਕਦਾ ਕਤਈ ਨਹੀਂ ਲੈ ਸਕਦਾ ਇਹ ਖਲਾਸਾ ਮੈਂ ਤੁਹਾਡੇ ਸਾਹਮਣੇ ਬਾਖੀ ਕਰਾਂਗਾ ਇੱਥੇ ਹੀ ਸਮਾਪਤ ਇਹ ਥੋੜੇ ਦਿਨ ਤੁਹਾਡੀ ਸੇਵਾ ਕਰਨੀ ਅਤ ਕੀ ਇਹ ਸਾਲ 400 ਸਾਲਾ ਸ਼ਤਾਬਦੀ 300 ਸਾਲਾ ਸ਼ਤਾਬਦੀਆਂ ਦਾ ਰਿਹਾ ਤੇ ਦਾਸ ਦੇ ਦੋ ਦੋ ਦਿਨ ਸੇਵਾ ਰਹੀ ਹੈ ਸਭ ਜਗ੍ਹਾ ਇਹ ਏਟੀਸੀ ਚੈਨਲ ਵਾਲੇ మేరే నాడి చల్దే گئے 2 ਦਿਨ சூரத் 2 ਦਿਨ బెంగళూరు 2 ਦਿਨ మద్రాస్ 2 ਦਿਨ హైదరాబాద్ پھر 2 ਦਿਨ जबलपुर 2 ਦਿਨ నాగపూర్ پھر 2 ਦਿਨ रायपुर హాజరీ بھر دے میں ਦਿੱਲੀ ਪਹੁੰਚਿਆ ਫਿਰ ਫਿਰ ਫਤੇਗੜ Saab گئے ਉੱਥੇ ਵੀ ਸਾਰਾ ਪ੍ਰੋਮ ਰਿਕਾਰਡ ਹੋਇਆ ਇੱਕ ਅੰਦਾਜ਼ੇ ਦੇ ਮੁਤਾਬਕ ਅਖਬਾਰੀ ਰਿਪੋਰਟਾਂ ਦੇ ਮੁਤਾਬਕ 44 ਲੱਖ ਦਾ ਇਕੱਠ ਹੋਇਆ ਵੱਡੇ ਵੱਡੇ ਹਾਲ ਛੇ ਲਗੇ ਹੋਏ ਸਨ ਛੇ ਹਾਲ ਜਿਹੜੇ ਬਣਾਏ ਗਏ ਪੰਡਾਲ ਵੱਡੇ ਵੱਡੇ ਤੇਨ ਧਰਨ ਦੀ ਕਿਦਰੇ ਵੀ ਥਾਂ ਨਹੀਂ ਸੀ ਸਟੇਜ ਤੇ ਭਾਵੇਂ ਮੈਂ 1 ਘੰਟਾ ਪਹਿਲੇ ਜਾਣ ਦੀ ਕੋਸ਼ਿਸ਼ ਕੀਤੀ ਪਰ ਮੈਂ ਅੱਧਾ ਘੰਟਾ ਲੇਟ ਪਹੁੰਚਿਆ 1.5 ਘੰਟੇ ਤੱਕ ਮੈਂ ਸਟੇ ਈ ਤੇ ਪਹੁੰਚਿਆ ਐਨ ਆਰਐਸ ਐਤਨੇ ਵੀ ਪਾਈ ਵੇ ਆਈ ਪਾਈ ਪੇ ਜੋ ਹੈ ਪਾਸ ਮੈਨੂੰ ਮਿਲਿਆ ਸੀ ਕਾਰ ਦਾ ਪਰ ਬੇੜੇ ਚ ਚਲੇ ਕਿਸ ਤਰ੍ਹਾਂ ਕੋਈ ਥੋੜੇ ਜਿਹਾ ਨਸ ਦੇ ਖਿਚਾਓ ਕਰਕੇ ਮੈਂ ਚੱਲ ਨਹੀਂ ਸਕਦਾ ਸੀ ਉਹਨਾਂ ਵਿਚਾਰੇ ਨੇ ਪਾਸ ਬਣਾ ਦਿੱਤਾ ਉਹ ਗੱਡੀ ਕਿਵੇਂ ਚਲੇ ਐਨੇ ਐਤਨੇ ਵੀ ਥੋੜਾ ਜਿਹਾ ਪੈਦਲ ਚੱਲਣਾ ਪਿਆ ਉਹ ਪੁਲਿਸ ਨੇ ਰਸਤਾ ਬਣਾਇਆ ਉਹਨਾਂ ਕੋਲ ਦੇ ਵਸਦੀ ਗੱਲ ਵੀ ਨਹੀਂ ਸੀ ਕਹਿਣੇ ਕਿ ਗੈਨੇ ਜੇ ਆਮ ਪਬਲਿਕ ਹੋਵੇ ਤੇ ਅਸੀਂ ਹੋਰ ਵਿਵਹਾਰ ਕਰਦੇ ਆ ਪਰ ਇਹ ਸੰਗਤ ਹੈ ਤੇ ਸੰਗਤ ਦੇ ਨਾਲ ਅਸੀਂ ਸੰਗਤ ਵਾਲਾ ਹੀ ਵਿਵਹਾਰ ਕਰਾਂਗੇ ਤੇ ਗੁਰੂ ਦੀ ਸੰਗਤ ਹੈ ਰਸਤਾ ਦੇਵੇਗੀ ਤੇ ਤਾਂ ਤੁਹਾਨੂੰ ਲੈ ਜਾਵਾਂਗੇ ਉੱਥੇ ਉਹਨਾਂ ਮੁਸ਼ਕਿਲ ਮੈਂ 1.5 ਘੰਟੇ ਸਟੇ ਤੱਕ ਪਹੁੰਚੇ ਕ੍ਰੀਵਨ ਕ੍ਰੀਵਨ ਹਰ ਮਸਜਦ ਦੇ ਮੁਖੀ ਪਹੁੰਚੇ ਹੋਏ ਸੀ 400 ਸਾਲਾਂ ਤੇ ਜਦ ਮੈਂ ਅੰਮ੍ਰਿਤਸਰ ਗਿਆ ਹਰ ਗਲੀ ਪੈਕ ਸੀ ਕਿਸੇ ਗਲੀ ਚ ਲੰਗਣ ਦਾ ਰਸਤਾ ਨਹੀਂ ਸੀ ਹੈ ਵੀ ਨਾ ਉਸ ਦਾ ਔਰ ਇਹ ਜੇ ਕਹਿ ਲੋ ਸਿਰਫ ਇੱਕ ਹਿੱਸਾ ਸੰਗਤ ਦਰਬਾਰ ਸਾਹਿਬ ਦਰਸ਼ਨ ਕਰ ਸਕੇ ਤਿੰਨ ਹਿੱਸੇ ਦਰਸ਼ਨ ਕੀਤੇ ਬਿਨਾਂ ਵਾਪਸ ਆਏ ਰਸਤਾ ਹੀ ਨਹੀਂ ਸੀ ਐਨੇ ਵੀ ਇਤਨੇ ਵੀ ਸਟੇਟ ਜਦ ਤੈ ਜਦ 10 ਪਹੁੰਚਿਆ ਸੀ ਜੋ ਨਵੋ ਅੰਮ੍ਰਿਤਸਰ ਬਣਾਇਆ ਗਿਆ ਸੀ ਪੰਡਾਲ ਬਹੁਤ ਵੱਡਾ ਔਰ ਉੱਥੇ ਵੀ ਇੱਕ ਅੰਦਾਜ਼ੇ ਦੇ ਮੁਤਾਬਕ ਕਈ ਨੇ 25 ਲੱਗਦਾ ਪਟ ਸੀ। ਦ라이 ਲਾਮਾ ਜੀ ਵੀ ਪਹੁੰਚੇ ਸਨ। ਰਵੀ ਸ਼ੰਕਰ ਜਿਹੜੇ ਸਵਕਤ ਹਿੰਦੂ ਜਗਤ ਦੇ ਮੁਖੀ ਮੰਨੇ ਜਾਂਦੇ ਨੇ ਉਹ ਵੀ ਪਹੁੰਚੇ ਸਨ। ਹੌਰਤ ਨਜ਼ਾਮੁਦੀਨ ಔਦਿਆ ਉਹਨਾਂ ਦੇ ਦਰਗਾਹ ਦੇ ਜਿਹੜੇ ਇਸ ਵਕਤ ਮੁਖੀ ਮਗੌਰ ਨੇ ਕੋਵੀ ਪਹੁੰਚੇ। ਪਾਵੇ ਉਹ 90 ਸਾਲ ਦੇ ਨੇ ਬੜੇ ਬਜ਼ੁਰਗ ਸਨ। ਕਹਿਣ ਲੱਗੇ ਨਹੀਂ ਅਕੀਦਤ ਦੇ ਫੁੱਲ ਵੇਟ ਕਰਨ ਮੈਂ ਵੀ ਜਾਣਾ। ਹਰ ਮਜ਼ਬਦ ਦਾ ਮੁਖੀ ਇੱਕੋ ਇੰਸਟੇਜ ਤੇ ਬੈਠਾ ਸੀ। Hazrat Nizamuddin Auliya ਉਹਨਾਂ ਦੀ ਦਰਗਾਹ ਦੇ ਮਜ਼ਹੌਰ ਨੇ ਜਿਹੜੇ ਦੋ ਸ਼ਬਦ ਕਹੇ ਮੈਂ ਕਹਿ ਕੇ ਸਮਾਪਤੀ ਕਰਾਂ। ਉਹਨੇ ਕਿਹਾ ਖੁਦਾ ਨੇ ਆਖਿਆ ਜਗਤ ਹੋ ਜਾ। ਜਗਤ ਹੋ ਗਿਆ। ਜਗਤ ਸ਼ਬਦ ਤੋਂ ਬਣਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ 400 ਸਾਲਾ ਸਥਾਪਨਾ ਦਿਵਸ ਮਨਾ ਰਹੇ ਸਾਂ ਤੇ ਗੁਰੂ ਗ੍ਰੰਥ ਸਾਹਿਬ ਸ਼ਬਦਾ અવਤਾਰ ਕਿੰਨੇ ਇੱਕ ਸ਼ਬਦ ਹੋਇਆ ਖੁਦਾ ਤਾਂ ਹੋ ਜਾ ਜਗਤ ਹੋ ਗਿਆ ਤੇ ਜਗਤ ਸ਼ਬਦ ਤੋਂ ਹੋਇਆ ਅਗਲੇ ਜਿਹੜੇ ਦੋ ਸ਼ਬਦ ਨੇ ਸੁਣਨ ਵਾਲੇ ਨੇ ਜਿਹੜੇ ਉਸ ਨੇ ਕਹੇ ਕਿ ਮੇਰੇ ਕੋਲ ਨਹੀਂ ਬੈਠੇ ਸਨ ਮੇਰੇ ਬੋਲਣ ਤੋਂ ਬਾਅਦ ਉਹਨਾਂ ਨੇ 10 ਮਿੰਟ ਇਹ ਬੋਲ ਉਹਨੇ ਕਿਹਾ ਕਿ ਅਜੇ ਦੁਨੀਆ ਸਿਆਣੀ ਨਹੀਂ ਹੈ ਜੇ ਦਿਨ ਸਾਰੀ ਦੁਨੀਆ ਸਿਆਣੀ ਹੋਏ ਤੇ ਸਿਆਣੀ ਦੁਨੀਆ ਦਾ ਇੱਕੋ ਹੀ ਪੈਗੰਬਰ ਹੋਵੇਗਾ ਔਰ ਉਸ ਪੈਗੰਬਰ ਦਾ ਨਾਮ ਹੋਵੇਗਾ ਧੰਨ ਗੁਰੂ ਗ੍ਰੰਥ ਤੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਗੱਲਾਂ ਦਸੀਆਂ ਉਹ ਬਿਲਕੁਲ ਠੀਕ ਕਹਿੰਦੇ ਨੇ ਇਹ ਸਿਰਫ ਜਗਤ ਦੀ ਬੇੜਾ ਚਾਲ ਹੈ ਕਿ ਜਿਹੜੇ ਲੋਗ ਜਾਂ ਮਨੁੱਖ ਇਨਸਾਨ ਨਿਊ ਇਅਰ ਮਨਾਉਂਦੇ ਆ ਨਵਾਂ ਸਾਲ ਮਨਾਉਂਦੇ ਆ ਖੁਸ਼ੀਆਂ ਮਨਾਉਂਦੇ ਆ ਸ਼ੁਰਲੀਆਂ ਪਟਾਕੇ ਚਲਾਉਂਦੇ ਆ ਬਾਹਰ ਜਾ ਕੇ ਸ਼ੋਰ ਸ਼ਰਾਬਾ ਕਰਦੇ ਆ ਸਿਰਫ ਦੇਖੋ ਦੇਖੀ ਬੇੜਾ ਚਾਲ ਹੋ ਗਈ ਆ ਲੋਕਾਂ ਨੇ ਇੱਕ ਐਵੇਂ ਤਿਹਵਾਰ ਬਣਾ ਲਿਆ ਇਹ ਹਾਲਾਂਕਿ ਨਵਾਂ ਸਾਲ ਉਦੋਂ ਹੁੰਦਾ ਜਿਹੜਾ ਕਿ ਤੁਹਾਡੇ ਧਰਮ ਦੇ ਨਾਲ ਸ਼ੁਰੂ ਹੁੰਦਾ ਵੈ ਜਿਸ ਤਰ੍ਹਾਂ ਕਿ ਮੁਸਲਮਾਨਾਂ ਦਾ ਦੇਖ ਲਓ ਨਵਾਂ ਸਾਲ ਜਿਹੜਾ ਉਹ ਮੁਹਰਮ ਤੋਂ ਸ਼ੁਰੂ ਹੁੰਦਾ ਲੇਕਿਨ ਮੁਸਲਮਾਨ ਵੀ ਹੁਣ ਅਨਫਾਰਚੂਨੇਟਲੀ ਦੇਖ ਲਓ ਕਿ ਹੌਲੀ-ਹੌਲੀ ਜਿਹੜਾ ਇਸ ਅੰਗਰੇਜ਼ੀ ਸਾਲ ਆ ਨਾ ਇਹਨੂੰ ਨਵਾਂ ਸਾਲ ਮਨਾਉਣਾ ਸ਼ੁਰੂ ਕਰਤਾ ਇਹਨੂੰ ਕਹਿੰਦੇ ਨਵਾਂ ਸਾਲ ਸਾਡਾ ਸ਼ੁਰੂ ਹੋ ਗਿਆ ਹਾਲਾਂਕਿ ਮੁਸਲਮਾਨਾਂ ਦਾ ਨਵਾਂ ਸਾਲ ਮੁਹਰਮ ਤੋਂ ਸ਼ੁਰੂ ਹੁੰਦਾ ਲੇਕਿਨ ਤੁਹਾਨੂੰ ਦੱਸਿਆ ਨਾ ਕਿ ਹੁਣ ਐਸੀ ਇਹ ਤਿਹਾਵਾਰ ਐਸਾ ਰਿਵਾਜ ਚੱਲ ਗਿਆ ਹੈ ਕਿ ਹਰ ਬੰਦਾ ਹੁਣ ਇਹ ਜਿਹੜਾ ਅੰਗਰੇਜ਼ੀ ਮਹੀਨਾ ਖਤਮ ਹੁੰਦਾ ਦਸੰਬਰ 31 ਜੀ ਨਵਾਂ ਸਾਲ ਸ਼ੁਰੂ ਹੋ ਗਿਆ ਉਸ ਦੇ ਉੱਤੇ ਫੋਕਸ ਕੀਤਾ ਉਸ ਤੇ ਜਸ਼ਨ ਤੇ ਸ਼ੋਰ ਸ਼ਰਾਬੇ ਕਰਦੇ ਆ ਕੀ ਗੱਲਾਂ ਗੁੱਲਾਂ ਕਰਦੇ ਆ ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਉਹੀ ਦੱਸਦੇ ਪਏ ਕਿ ਸਾਨੂੰ ਧਾਰਮਿਕ ਬੰਨਾ ਚਾਹੀਦਾ ਕਿ ਜੋ ਸਾਡੇ ਧਰਮਾਂ ਨੇ ਦੱਸਿਆ ਸਾਨੂੰ ਮਜ਼ਬਾ ਨੇ ਦੱਸਿਆ ਸਾਨੂੰ ਉਂਝ ਦਾ ਬੰਨਾ ਚਾਹੀਦਾ ਨਾ ਕਿ ਉਹਨਾਂ ਲੋਕਾਂ ਵਰਗਾ ਜਿਹੜਾ ਕਿ ਅੰਗਰੇਜ਼ ਨੇ ਯਹੂਦੀ ਨੇ ਉਹਨਾਂ ਦੇ ਧਰਮਾਂ ਉੱਤੇ ਹੀ ਚੱਲਦੇ ਪਏ ਆ ਤੇ ਉਹਨਾਂ ਦੇ ਜਿਹੜਾ ਕੋਈ ਵੀ ਸੈਲੀਬ੍ਰੇਸ਼ਨ ਹੈ ਕੋਈ ਵੀ ਡੇ ਹੁੰਦਾ ਹੈ ਬੜੇ ਖੁਸ਼ੀ ਨਾਲ ਮਨਾਉਂਦੇ ਆਂ ਦੇਖ ਲਓ ਜਦੋਂ ਵੀ ਕੋਈ ਹੋਰ ਵੀ ਵੈਲੈਂਟਾਈਨ ਡੇ ਕੋਈ ਹੋਰ ਇਸ ਤਰ੍ਹਾਂ ਦੇ ਦੂਸਰੇ ਤੀਸਰੇ ਜਿਹੜੇ ਡੇ ਹੁੰਦੇ ਆ ਉਹਨਾਂ ਯਹੂਦੀਆਂ ਅੰਗਰੇਜ਼ਾਂ ਨਾਲੋਂ ਬਹੁਤੇ ਅਸੀਂ ਲੋਕ ਮਨਾਉਂਦੇ ਆਂ ਜਿਹੜੇ ਕਿ ਅਸੀਂ ਆਪਣੇ ਆਪ ਨੂੰ ਬੜੇ ਧਾਰਮਿਕ ਤੇ ਬੜੇ ਸਮਾਜੀ ਲੋਕ ਕਹਿੰਦੇ ਆਂ ਤੇ ਅਸੀਂ ਉਹਨਾਂ ਨਾਲੋਂ ਜ਼ਿਆਦਾ ਹੈ ਨਾ ਤਿਹਵਾਰਾਂ ਨੂੰ ਉਹਨਾਂ ਦੇ ਨੂੰ ਮਨਾਉਂਦੇ ਨੇ ਸਾਨੂੰ ਚਾਹੀਦਾ ਕਿ ਜਿਹੜਾ ਸਾਡੇ ਧਰਮਾਂ ਨੇ ਸਾਨੂੰ ਜਿਸ ਚੀਜ਼ ਦਾ ਮਨਾਉਣ ਦੀ ਇਜਾਜ਼ਤ ਦਿੱਤੀ ਉਹਨੂੰ ਮਨਾਈਏ ਜਿਸ ਚੀਜ਼ ਦਾ ਸਾਡੇ ਧਰਮ ਦੇ ਵਿੱਚ ਹੈ ਹੀ ਨਹੀਂ ਅਸੀਂ ਉਸ ਨੂੰ ਕਿਉਂ ਮਨਾਈਏ ਲੇਕਿਨ ਅਸੀਂ ਲੋਗ ਬਸ ਦੂਸਰਿਆਂ ਨੂੰ ਦੇਖ ਕੇ ਆਪਣਾ ਮੂੰਹ ਲਾਲ ਕਰਨ ਵਾਲਾ ਕੰਮ ਕਰ ਲੈਨੇ ਆ ਕਿ ਜੇ ਉਹ ਮਨਾਉਂਦੇ ਤੇ ਅਸੀਂ ਵੀ ਮਨਾਵਾਂਗੇ ਬਲਕਿ ਉਹਨਾਂ ਨਾਲੋਂ ਜ਼ਿਆਦਾ ਵੱਧ ਚੜ ਕੇ ਅਸੀਂ ਮਨਾਉਨੇ ਆ ਬਹੁਤ ਹੀ ਨਾ ਇਹ ਗਲਤ ਗੱਲ ਐ ਸਾਨੂੰ ਚਾਹੀਦਾ ਆਪਣੇ ਧਰਮ ਦੇ ਉੱਤੇ ਫੋਕਸ ਕਰੀਏ ਆਪਣੇ ਧਰਮ ਤੋਂ ਅਸੀਂ ਦੂਰ ਹੁੰਦੇ ਪਏ ਆ ਤੇ ਦੂਸਰਿਆਂ ਦੇ ਜਿਹੜੇ ਰੀਤੀ ਰਿਵਾਜ ਐ ਉਹ ਅਸੀਂ ਅਪਣਾਉਂਦੇ ਪਏ ਆ ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਬੜੇ ਵਧੀਆ ਅੰਦਾਜ਼ ਦੇ ਨਾਲ ਬਹੁਤ ਸੋਹਣੀਆਂ ਗੱਲਾਂ ਕਰਕੇ ਦੱਸਿਆ ਕਿ ਸਾਨੂੰ ਆਪਣੇ ਤਿਹਵਾਰਾਂ ਉੱਤੇ ਆਪਣੇ ਧਰਮ ਦੇ ਮੁਤਾਬਕ ਜ਼ਿੰਦਗੀ گزارਣੀ ਚਾਹੀਦੀ ਹੈ ਬਾਕੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਥਾ ਕਮੈਂਟਸ ਕਰਕੇ ਆਪਣੀ ਰਾਏ ਦਾ اظہار ਲਾਜ਼ਮੀ ਕਰਿਓ ਆਪਣਾ ਰਖਿਓ țeਰ ਸਰਾ ਖਿਆਲ ਰੱਬ ਰੱਖਾ